ਅਗਲੀ ਗੱਲ ਕਰੀਏ ਬਿਕਰਮ ਮਜੀਠੀਆ ਦੀ ਜੇਲ੍ਹ ਦੇ ਵਿੱਚ ਕਹਿੰਦੇ ਬਿਕਰਮ ਮਜੀਠੀਆ ਦੀ ਜਾਨ ਨੂੰ ਖਤਰਾ ਕਿਹਦੇ ਤੋਂ ਹੈ ਜੀ?
ਦੇਖੋ, ਸਿਆਸੀ ਲੀਡਰ ਜਿਸ ਕੱਦ ਦਾ ਲੀਡਰ ਹੈ ਬਿਕਰਮ ਮਜੀਠੀਆ, ਅਕਾਲੀ ਦਲ ਦੇ ਵਿੱਚ ਇਸ ਸਮੇਂ ਉਹਨਾਂ ਦਾ ਜੋ ਰੁਤਬਾ ਸੀ ਉਹਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਸਾਡੀ ਸਮੁੱਚੀ ਸਿਆਸੀ ਜਮਾਤ ਨੂੰ ਹੀ ਖਤਰਾ ਹੈ,
ਹੂੰ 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 ਹੂੰ
ਚਾਹੇ ਉਹ ਆਪਣੇ ਕਾਰਿਆਂ ਕਰਕੇ ਹੋਵੇ ਤੇ ਚਾਹੇ ਸੂਬੇ ਦੀ ਅਮਨ ਕਾਨੂੰਨ ਦੀ ਸਥਿਤੀ ਕਰਕੇ ਹੋਵੇ।
ਹੂੰ ਹੂੰ ਹੂੰ
ਪਰ ਸਰਕਾਰਾਂ ਦੀ ਜ਼ਿੰਮੇਵਾਰੀ ਜਿੱਥੇ ਰਾਜਨੀਤਿਕ ਕੈਦੀਆਂ ਦਾ ਸਾਂਭ ਸੰਭਾਲ ਕਰਨੀ ਹੈ, ਰਾਜਨੀਤਿਕ ਵਿਅਕਤੀ ਹੈ ਬਿਕਰਮ ਮਜੀਠੀਆ, ਰਾਜਨੀਤਿਕ ਕੈਦੀ ਨਹੀਂ ਹੈ,
ਹੂੰ ਹੂੰ ਸਹੀ ਗੱਲ ਹੈ, ਬਿਲਕੁਲ।
ਪਰ ਤਾਂ ਵੀ ਰਾਜਨੀਤਿਕ ਕੈਦੀਆਂ ਦੀ ਜਿੱਥੇ ਦੇਖਭਾਲ ਕਰਦੀ ਉੱਥੇ ਹਰ ਕੈਦੀ ਦੀ ਜ਼ਿੰਮੇਵਾਰੀ ਹੈ ਸਰਕਾਰ ਦੀ ਨਾ।
ਹੂੰ
ਮਤਲਬ ਕੈਦੀ ਹੀ ਕਿਉਂ, ਜਿਹੜਾ ਬੰਦਾ ਬਾਹਰ ਹੈ ਜੇਲ੍ਹ ਤੋਂ ਬਾਹਰ, ਉਹਦੀ ਵੀ ਜ਼ਿੰਮੇਵਾਰੀ ਸਰਕਾਰ ਦੀ ਹੈ।
ਹੂੰ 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 ਹੂੰ
ਤੇ ਪੰਜਾਬ 'ਚ ਜਿਹੋ ਜਿਹੀ ਸਥਿਤੀ ਆ ਉਹ ਤੁਸੀਂ ਝਾਤ ਮਾਰ ਕੇ ਦੇਖ ਲਓ ਕਿ ਇੱਕ ਦਿਨ 'ਚ ਅੱਠ ਅੱਠ ਦਸ ਦਸ ਘਟਨਾਵਾਂ
ਵਾਪਰ ਰਹੀਆਂ ਨੇ, ਸਹੀ ਗੱਲ, ਬਿਲਕੁਲ।
ਤੇ ਲਗਾਤਾਰ ਹੈ ਨਾ, ਆਪਾਂ ਲਗਾਤਾਰ ਚਰਚਾ ਕਰਦੇ ਆਉਂਦੇ ਹਾਂ, ਮਤਲਬ ਕਿ ਇਸ ਲਈ ਇਸ ਘਟਨਾਵਾਂ ਦੇ ਹਵਾਲੇ ਤਾਂ ਸਥਿਤੀ ਸਪਸ਼ਟ ਹੈ ਕਿ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਨਹੀਂ।
ਹੂੰ
ਤੇ ਜੇਲ੍ਹਾਂ ਸਾਡੀਆਂ ਕਿੰਨੀਆਂ ਕੁ ਸੁਰੱਖਿਅਤ ਨੇ, ਝਾਤ ਮਾਰ ਕੇ ਦੇਖ ਲਓ ਕਿ ਜੇਲ੍ਹਾਂ ਦੇ ਅੰਦਰੋਂ ਗੈਂਗਸਟਰ ਕਹਿੰਦੇ ਅਸੀਂ ਗੈਂਗ ਚਲਾਉਂਦੇ ਹਾਂ, ਅਸੀਂ ਅੰਦਰੋਂ ਮੀਡੀਆ ਨੂੰ ਇੰਟਰਵਿਊਆਂ ਦਿੰਦੇ ਹਾਂ, ਅੰਦਰ ਨਸ਼ਿਆਂ ਦਾ ਬਾਜ਼ਾਰ ਲੱਗਦਾ ਹੈ, ਹੈਂ ਅੰਦਰੋਂ ਫੋਨ ਫੇਸਬੁੱਕ ਅਪਡੇਟ ਹੁੰਦੇ ਨੇ, ਅੰਦਰ ਲੜਾਈ ਝਗੜੇ ਹੋ ਜਾਣ, ਕਿੰਨਾ ਕੁਛ ਹੋ ਜਾਂਦਾ।
ਹੂੰ ਹੂੰ ਜੀ ਹੂੰ ਹੂੰ
ਸੋ ਇਹਦਾ ਮਤਲਬ ਫਿਰ ਜੇਲ੍ਹਾਂ ਵੀ ਸੁਰੱਖਿਅਤ ਨਹੀਂ ਹੈ।
ਜੀ, ਸਹੀ ਹੈ।
ਤੇ ਫਿਰ ਇਹ ਹਾਈ ਪ੍ਰੋਫਾਈਲ ਕੈਦੀ ਲਈ ਤਾਂ ਖਤਰਾ ਰਹਿੰਦਾ ਹੀ ਹੈ। ਹੁਣ ਤੱਕ ਬਿਕਰਮ ਮਜੀਠੀਆ ਦੇ ਵਕੀਲ ਜਾਂ ਉਹਨਾਂ ਦੇ ਪਰਿਵਾਰ ਇਹ ਚਿੰਤਾ ਪ੍ਰਗਟਾ ਰਹੇ,
ਹੂੰ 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 ਹੂੰ
ਪਰ ਹੁਣ ਚਿੰਤਾ ਪੰਜਾਬ ਦੀ ਪੁਲਿਸ ਵਿੰਗ ਦੀ ਰਿਪੋਰਟ ਨੇ ਹੀ ਸਾਹਮਣੇ ਲਿਆਤੀ।
ਠੀਕ ਹੈ, ਅੱਛਾ।
ਕੇਂਦਰੀ ਏਜੰਸੀਆਂ ਹੋਣ, ਸੂਬੇ ਦੀਆਂ ਏਜੰਸੀਆਂ ਹੋਣ, ਇਹਨਾਂ ਦੇ ਹਵਾਲੇ ਨਾਲ ਇੱਕ ਰਿਪੋਰਟ ਬਾਹਰ ਆਉਂਦੀ ਆ, ਜਿਹੜੀ ਰਿਪੋਰਟ 'ਚ ਨਾਭਾ ਜੇਲ੍ਹ ਦੇ ਜੇਲ੍ਹ ਸੁਪਰਡੈਂਟ ਨੂੰ, ਜੇਲ੍ਹ ਡੀਜੀਪੀ ਨੂੰ ਇਹ ਸੂਚਨਾ ਦਿੱਤੀ ਜਾਂਦੀ ਹੈ ਕਿ ਜੀ ਕਿ ਬਿਕਰਮ ਮਜੀਠੀਆ ਦੀ ਜਾਨ ਮਾਲ ਨੂੰ ਖਤਰਾ ਹੈ।
ਹੂੰ ਹੂੰ ਹੂੰ
ਬਕਾਇਦਾ ਇੱਕ ਗਰੁੱਪ ਦਾ ਨਾਮ ਉਹਦੇ ਵਿੱਚ ਮੈਂਸ਼ਨ ਕੀਤਾ ਜਾਂਦਾ ਕਿ ਇਸ ਤੋਂ ਖਤਰਾ ਹੈ ਜੀ, ਆਏ ਜੀ। ਹੁਣ ਉਹ ਰਾਜਨੀਤਿਕ ਲੀਡਰ ਹੈ ਬਿਕਰਮ ਮਜੀਠੀਆ, ਤੇ ਉਹਦੇ ਵੀ ਪਹੁੰਚ ਪਰੋਚ ਸਾਰੇ ਹੈਗੇ ਨੇ, ਬਾਹਰ ਬੈਠ ਕੇ ਵੀ ਉਹ ਕਿੰਨੀਆਂ ਖਬਰਾਂ ਦੱਸਦਾ ਸੀ ਤੇ ਉਹਦੇ ਵਕੀਲ ਵੀ ਇਸ ਗੱਲ ਲਈ ਲੱਗੇ ਹੋਣਗੇ ਤੇ ਅਗਲਿਆਂ ਨੇ ਕਾਰਡ ਕੱਢ ਲਿਆ, ਉਹਦੇ ਆਧਾਰ ਤੇ ਮਾਮਲਾ ਅਦਾਲਤ 'ਚ ਆ ਗਿਆ।
ਹੂੰ ਜੀ ਜੀ। ਹੂੰ ਹੂੰ
ਤੋਂ ਮਾਣਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਕਟਹਿਰੇ 'ਚ ਖੜਾ ਕਰਦਿਆਂ ਕਿਹਾ ਕਿ ਬਈ ਜੇ ਕੋਤਾਹੀ ਹੋ ਗਈ ਬਿਕਰਮ ਮਜੀਠੀਆ ਦੀ ਸੁਰੱਖਿਆ 'ਚ ਤਾਂ ਏਡੀਜੀਪੀ ਜੇਲ੍ਹ ਤੇ ਜੇਲ੍ਹ ਸੁਪਰਡੈਂਟ ਨਾਭਾ ਦਾ ਇਸ ਨੂੰ ਬਖਸ਼ਿਆ ਨਹੀਂ ਜਾਊ।
ਹੂੰ ਜੀ ਠੀਕ ਆ।
ਸੋ ਇਹਨਾਂ ਦੀ ਪੁਲਿਸ ਦੀ ਉਹ ਸੂਚਨਾ ਤੇ ਪੁਲਿਸ ਇਹ ਕਰ ਗਈ। ਸੋ ਇਹਦਾ ਮਤਲਬ ਬਿਕਰਮ ਮਜੀਠੀਆ ਦੇ ਪਰਿਵਾਰ ਨੂੰ ਕਹਿਣ ਨੂੰ ਗੱਲ ਹੋ ਗਈ ਕਿ ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਕਿ ਖਤਰਾ ਹੈ।
ਹੂੰ ਸਹੀ ਹੈ, ਬਿਲਕੁਲ।
ਆ ਹੁਣ ਰਿਪੋਰਟ ਦੱਸਦੀ ਹੈ ਜੀ, ਇਹਦਾ ਮਤਲਬ ਸਾਨੂੰ ਕੋਈ ਵੱਖਰੀ ਸੁਰੱਖਿਆ, ਵੱਖਰੀ ਬੈਰਕ, ਵੱਖਰਾ ਪ੍ਰਬੰਧ ਕਰਕੇ ਦਿਓ ਜੀ, ਜੋ ਵੀ ਹੋਊਗਾ ਉਹਨਾਂ ਦੀ। ਹੁਣ ਆਉਂਦੇ ਸਮੇਂ 'ਚ ਕਿਵੇਂ ਹੁੰਦਾ, ਹੁਣ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਇਸ ਮਸਲੇ ਤੇ ਜਵਾਬ ਵੀ ਮੰਗਿਆ ਤੇ ਹਾਈ ਕੋਰਟ ਨੇ ਆਪਣੀ ਸਖਤੀ ਨਾਲ ਕਿਹਾ ਕਿ ਬਿਕਰਮ ਮਜੀਠੀਆ ਦੀ, ਪਰ ਮੈਂ ਤਾਂ ਕਹਿੰਦਾ ਜੀ ਪੰਜਾਬ ਸਰਕਾਰ ਕਿਉਂ ਨਹੀਂ ਗੰਭੀਰਤਾ ਨਾਲ ਲੈ ਰਹੀ ਜਾਨ ਮਾਲ ਦੀ ਰੱਖਿਆ ਵਾਲੇ ਮਸਲਿਆਂ ਨੂੰ?
ਹੂੰ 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 ਹੂੰ
ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਨਜ਼ਰ ਕਰਨ ਨੂੰ ਕਿਉਂ ਤਿਆਰ ਨਹੀਂ? ਇਹਦੇ ਉੱਤੇ ਚਰਚਾ ਕਰਨ ਲਈ ਕਿਉਂ ਤਿਆਰ ਨਹੀਂ?
ਜੀ।
ਦੂਜੀਆਂ ਧਿਰਾਂ ਇਸ ਮੁੱਦੇ ਤੇ ਬੋਲਣ ਨੂੰ ਕਿਉਂ ਤਿਆਰ ਨਹੀਂ? ਸੋ ਇਸ ਲਈ ਇਹ ਆਪਣੇ ਆਪ 'ਚ ਵੱਡੀ ਚਿੰਤਾ ਦਾ ਵਿਸ਼ਾ ਤੇ ਉਸ ਚਿੰਤਾ ਤੋਂ ਮਤਲਬ ਸਰਕਾਰ ਮੁਨਕਰ ਹੋਈ ਬੈਠੀ।